Hello guys, welcome to new vlog. ਤੇ ਅੱਜ ਆਪਣੇ ਘਰੇ ਪੈਣ ਜਾ ਰਿਹਾ ਲੈਂਟਰ ਤੇ ਆਪਾਂ ਨੂੰ ਪੀ ਰਹੇ ਹਾਂ ਲੱਸੀ। ਤੇ ਬਾਈ ਨੇ ਲੈਂਟਰ ਵਾਲੇ ਨਾਲ ਕੰਮ ਕਰਾਉਂਦੇ ਪਏ। ਹਾਂਜੀ, ਕੀ ਪੁੱਛਣਾ ਹੈ ਇੱਧਰ? ਮਸ਼ੀਨ ਆ ਗਈ?
ਹਾਂ, ਜਾ ਪੁੱਛ ਕੇ ਆਈਂ।
ਕੀ ਪੁੱਛਣਾ?
ਬਈ ਹਨਾ, ਜਿਹੜਾ ਕਿ ਮਿੱਠਾ ਡੱਬਾ ਬਾਅਦ 'ਚ ਚਾਹੀਦਾ ਕਿ ਹੁਣ ਚਾਹੀਦਾ?
ਇੱਧਰ ਕੋਮੇ ਬਾਈ ਹੋਣੀ?
ਨਾ, ਕੋਈ ਨਹੀਂ ਹੈਗਾ, ਜਾ ਪੁੱਛ।
ਕਿੱਥੇ ਨੇ?
ਪੁੱਛ ਉਹਦੇ ਬੈਠੇ।
ਕੀ ਪੁੱਛਣਾ? ਲੱਸੀ ਨਾ ਡੁਲਾ ਦੀਂ ਤੂੰ ਮੇਰੀ। ਇੱਕ ਹੋਰ ਬੰਦੇ ਨਾਲ ਮੁਲਾਕਾਤ ਕਰਾ ਦਈਏ। ਮਿਲੋ ਫਿਰ ਮੋਤੀ ਨੂੰ। ਮੋਤੀ ਇੱਧਰ। ਓ ਮੋਤੀ। ਮੋਤੀ। ਧੁੱਪ ਸੇਕਦਾ ਆਰਾਮ ਨਾਲ। ਦੇਖੋ ਅੱਖਾਂ ਮੀਚੀ, ਐ ਨਹੀਂ ਵੀ ਅੰਦਰ ਪੈ ਜਾ। ਨਾ ਇਹ ਆਪ ਟਿਕੇ ਤੇ ਨਾ ਮੈਨੂੰ ਟਿਕਣ ਦੇਵੇ। ਹੁਣ ਕੋਠੇ ਤੇ ਲਿਆਇਆ ਘੁਮਾਉਣ ਵਾਸਤੇ। ਕੀ ਕਰੀਏ ਯਾਰ ਇਹਦਾ? ਮੋਤੂ। ਉਹ ਫਿਰਦਾ ਆਰਾਮ ਨਾਲ। ਇਹੀ ਕੰਮ ਹੈ ਇਹਦਾ, ਨਾ ਇਹ ਆਪ ਟਿਕਦਾ, ਨਾ ਮੈਨੂੰ ਟਿਕਣ ਦਿੰਦਾ। ਹੁਣ ਲੈਂਟਰ ਦਾ ਦਿਖਾ ਦਈਏ ਆਪਾਂ ਕਿੱਥੇ ਪੈਣਾ ਅੱਜ ਨਾ। ਪਰ ਤੁਹਾਨੂੰ ਕੰਮ ਦਿਖਾ ਦਈਏ ਆਪਣਾ ਕਿੱਥੇ ਚੱਲਦਾ। ਉੱਥੇ ਚੱਲਦਾ ਆਪਣਾ ਕੰਮ। ਕਹਿੰਦੇ ਫੇਰ ਕੱਢ ਲਈ ਫੋਰਚੂਨਰ ਮੁੰਡੇ। ਗਰਮ ਕਰ ਲਾ, ਗਰਮ ਕਰ ਲਾ। ਬਾਜੀ ਦੱਸ ਦਿਓ।
ਚੋਕ ਲੱਗੀ ਸੀ।
ਪਰ ਉਹੀ ਕਹਿਣਾ ਗਰਮ ਕਰ, ਬਿਨਾਂ ਚੋਕ ਤੋਂ ਗਰਮ ਕਰ ਇਹਨੂੰ। ਕਹਿੰਦੇ ਫੇਰ ਫੋਰਚੂਨਰ ਕੱਢ ਲਈ ਮੁੰਡੇ ਨੇ। ਕੀ ਲੈਣ ਜਾਣਾ ਬਾਈ ਜੀ?
ਨਹੀਂ, ਕਹਿੰਦੇ ਬਾਈ ਕਿਸਾਨ ਟਰੈਕਟਰ ਚੜ੍ਹਾ ਦਿੰਦੇ ਇੱਕ ਦੂਜੇ।
ਉਹ ਤਾਂ ਠੀਕ ਹੈ ਜੀ, ਉਹ ਆਪਣੇ ਕੀ ਲੈਣ ਜਾਣਾ ਵੈਸੇ ਤੂੰ?
ਮੈਂ ਬੈਠਾ।
ਕੀ ਲੈਣ ਜਾਣਾ? ਗਰਮ ਤਾਂ ਕਰ ਲੈ ਯਾਰ।
ਗਰਮ ਆ ਯਾਰ, ਕੱਲ੍ਹ ਤਾਂ ਗੱਡੀ 'ਚ।
ਕਹਿੰਦੇ ਸਰ ਗਿਆ ਢੋਲ ਦਾ ਬਾਈ ਜੀ, ਡਰਾਈਵਰ ਜੀ, ਸਰ ਗਿਆ। ਲੈ ਆਏ ਕਹਿੰਦੇ ਆਪਣੇ ਬਾਈ ਦਿਹਾੜੀ ਲੈ ਆਏ ਢੋਲ ਦਾ। ਤੇ ਚੱਲ ਵਧੀਆ, ਨੇੜੇ ਹੀ ਸਰ ਗਿਆ, ਗਾਂਹ ਜਾਣ ਦੀ ਲੋੜ ਨਹੀਂ। ਉਹ ਲੈ ਗਏ, ਪਿੱਛੇ ਹੀ ਲੈ ਗਏ। ਨਾ ਵੀ ਨਾ, ਆਹ ਕੰਮ ਨਾ ਕਰ, ਐਵੇਂ ਲੱਤ ਲੁੱਤ ਫਸ ਜੂ ਮੇਰੀ, ਐ ਨਾ ਕਰ। ਓਏ ਨਾ ਵੀ ਦੱਸ। ਕਹਿੰਦੇ ਢੋਲ ਦਾ ਤਾਂ ਸਰ ਗਿਆ ਤੇ ਬਾਈ ਹੁਣੀ ਸਟੰਟ ਦਿਖਾਉਂਦੇ ਹੋਏ। ਨਹੀਂ, ਇੱਥੇ ਦਿਖਾ ਦਿਓ।
ਦਿਹਾੜੀ ਲੈ ਆਏ ਕੋਈ ਕਿੱਥੋਂ।
ਲੈ ਆਇਓ।
ਬੜਾ ਹੀ ਲੈਣੇ।
ਹਾਂ, ਸਰ ਗਿਆ। ਚੱਲ। ਵਾਹ ਜੀ।
ਇੱਧਰ ਦੇਖ ਬਾਈ।
ਚੱਲ, ਚੱਲ, ਚੱਲ। ਕਹਿੰਦੇ ਆਪਣਾ ਦਿਹਾੜੀ ਇੱਕ ਹੋਰ ਰੱਖ ਲਿਆ ਆਪਾਂ। ਵਾਹ ਜੀ ਵਾਹ, ਜ਼ੋਰ ਲੱਗਿਆ ਪਿਆ ਕਹਿੰਦੇ ਮੁੰਡੇ ਦਾ। ਕਿੱਧਰ ਡਿਊਟੀ ਇੱਧਰ ਆਉਂਦੀ ਮੈਨੂੰ ਲੱਗਦਾ।
ਮੈਂ ਰਖੜਾ ਮਾਰ, ਮੈਂ ਤੈਨੂੰ ਕੀ ਕਿਹਾ ਸੀ? ਖੜਾ ਕੀ ਕਰਦਾ ਤੂੰ ਉਧਰ? ਕੰਮ ਕਰਾ ਹਾਲੇ ਜਾ ਕੇ। ਓ ਕੰਮ ਕਰਾ ਉੱਧਰ ਜਾ ਕੇ, ਤੂੰ ਉਰੇ ਖੜਾ ਕੀ ਕਰਦਾ? ਹਾਏ ਹਾਏ, ਮੁੱਸਾ ਰੋਹ ਤੇਰੀ ਦਾ। ਲੇਬਰ ਸਾਹਿਬ ਜੀ, ਤੁਸੀਂ ਨਹੀਂ ਗਏ?
ਮੈਂ ਤਾਂ ਲੇਬਰ ਦਾ ਹੀ ਨਹੀਂ ਮਿਸਤਰੀ ਨਾਲ।
ਹਾਂਜੀ, ਤੁਸੀਂ ਕੰਮ ਨਹੀਂ ਕਰਾ ਰਹੇ?
ਉੱਪਰੋਂ ਸੀ।
ਅੱਲਾ, ਬਹੁਤ ਘੈਂਟ ਪ੍ਰੋਜੈਕਟ ਬਣ ਜਾਣਾ ਸਾਰੇ ਹੀ ਇਹ ਨਾ।
ਪੂਰੀ ਕੁਰਸੀਆਂ ਲਾ।
ਵਾਹ ਜੀ ਵਾਹ। ਉਹ ਬੰਦਾ ਨਾ ਉਹਨਾਂ ਨਾਲ ਹੀ ਆ ਨਾ, ਟੋਪੀ ਵਾਲਾ। ਵਾਹ ਜੀ ਵਾਹ। ਲੇਬਰ ਸਾਹਿਬ।
ਇਹਨਾਂ ਦੇ ਮੱਝਾਂ ਨੂੰ ਨਵਾਂ ਘਰ ਮਿਲ ਜਾਣਾ।
ਵਾਹ ਜੀ ਵਾਹ, ਨਵੀਂ ਗੱਲ ਸ਼ੁਰੂ ਕਰ ਲਾ ਯਾਰ। ਤੈਨੂੰ ਮੈਂ ਬਾਰ-ਬਾਰ ਕਹੀ ਜਾਣਾ ਵੀ ਤੂੰ ਲੇਬਰ ਆ, ਤੂੰ ਉਧਰ ਕੰਮ ਕਰਾ ਲਾ, ਤੂੰ ਉਰੇ ਕਰਦਾ। ਹੁਣ ਕਿੱਥੇ ਚੱਲਿਆ? ਹੁਣ ਕਿੱਥੇ ਚੱਲਿਆ? ਹੁਣ ਕਹਿੰਦੇ ਲੈਣ ਚੱਲੇ ਬਾਈ ਸੰਤਰੇ ਹੈ, ਕਹਿੰਦੇ ਜੂਸ ਪੀਣਾ। ਕਾਹਨੂੰ ਹਟਦੇ ਨੇ?
ਲੇਬਰ ਨੂੰ ਵੀ ਕਹਾਂ।
ਕਾਹਨੂੰ ਹਟਦੇ ਨੇ? ਹਟਦੇ ਨਹੀਂ।
ਮੈਂ ਤਾਂ ਆਟਾ ਕਿੱਥੇ ਧਰ ਕੇ ਲਿਆ ਸੀਗਾ? ਉਰੇ ਆ ਖੜਾ ਕਰਕੇ।
ਬਾਈ, ਇਸ ਵਾਰ ਤੁਸੀਂ ਪਹਿਲਾਂ ਵਾਲੇ ਬਲੌਗ 'ਚ ਦੇਖਣਾ, ਬਹੁਤੀ ਆਟਾ ਧਰ ਕੇ ਆਏ ਸੀ, ਪਰ ਲੈ ਕੇ ਬਾਈ ਇੱਥੇ ਆਇਆ। ਦੇਖੋ ਨਾ, ਗੰਦੀ ਕਰਤੀ, ਮਤਲਬ ਮਸਾਂ ਧੋਤੀ ਹੈ ਦੋਨੇ ਚੀਜ਼ਾਂ, ਹੁਣ ਗੰਦੀਆਂ ਹੋਈਆਂ ਪਈਆਂ ਨੇ, ਫੇਰ ਧੋਵਾਂਗੇ। ਅੱਜ ਥੋੜਾ ਕੰਮ ਚੱਲ ਰਿਹਾ। ਕਿਹੜੀ ਗੱਲ ਬਈ ਯਾਰ? ਓ ਮਾਈ ਗੌਡ।
ਓਏ ਲੈ, ਆਹ ਢੋਲ ਭਰੇ ਨੇ ਨਾ।
ਓਏ ਲੈ, ਢੋਲ ਦਾ ਉਹਨੇ ਪਿਆ ਸੀ ਪਰ ਟੁੱਟਿਆ ਹੋਇਆ। ਚਲੋ ਕੋਈ ਗੱਲ ਨੀ। ਚੱਲ ਵੀ ਚੱਲ। ਮੈਂ ਸੋਹਣਾ ਯਾਰ, ਆ ਕੇ ਸਿਰ ਦੁਖਣ ਲੱਗ ਗਿਆ ਥੋੜਾ ਜਿਹਾ। ਕਹਿੰਦੇ ਬਾਈ ਅੰਦਰ ਲਾ ਦੇ ਅੰਦਰ। ਸੰਤਰੇ ਤਾਂ ਮਿਲੇ ਨਹੀਂ, ਕਹਿੰਦੇ ਫਿਰ ਡੱਬਾ ਲੈ ਆਏ। ਬਾਈ ਦੇ ਮੂੰਹ ਚੋਂ ਪਾਣੀ ਆਉਂਦਾ ਸੀ ਵੀ ਚੱਲ ਸੰਤਰੇ ਲਵਾਂਗੇ, ਉਸ ਤੋਂ ਬਾਅਦ ਜੂਸ ਕੱਢਾਂਗੇ, ਪਰ ਨਹੀਂ ਬਾਈ ਜੀ, ਹੈ ਨਹੀਂ ਤੁਹਾਡੀ ਕਿਸਮਤ ਚ। ਤੁਸੀਂ ਜਾ ਕੇ ਲੈਂਟਰ ਪਵਾਓ ਉਧਰ ਆਪਣੇ, ਹੈਂ? ਜਾਓ ਹਿੰਮਤ ਨਾਲ ਲੈਂਟਰ ਪਵਾਓ।
ਤੈਨੂੰ ਠੰਡਾ ਪੀਣਾ, ਫਿਰ ਪਾਉਂਦੇ ਲੈਂਟਰ।
ਹਾਂ, ਠੰਡਾ ਵੀ ਨਹੀਂ, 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 ਨਹੀਂ।
ਕੋਕ ਆ।
ਆ ਡੱਬਾ ਦੇ ਦੀਂ ਉਧਰ। ਜੀ ਆਪਾਂ ਕੰਮ ਕੁੰਮ ਨਿਬੇੜ ਕੇ ਤੇ ਹੁਣ ਆ ਕੇ ਆਪਾਂ ਬਾਹਰਲੇ ਘਰੇ ਬੈਠੇ ਆ ਤੇ ਨਾਲ ਆਪਣੇ ਕੌਣ ਆਇਆ ਹੋਇਆ ਹੈ? ਮੋਤੀ ਸਿੰਘ। ਮੋਤੀ, ਆ ਦੇਖੋ ਕੌਣ ਆਇਆ ਹੈ। ਦੇਖ, ਆ ਦੇ ਬਿੱਲੀ, ਬਿੱਲੀ, ਬਿੱਲੀ। ਦੇਖ, ਬਿੱਲੀ ਕਹੇ ਨਾ ਜਿੱਦੀ ਆਇਆ। ਬਿੱਲੀ, ਆ ਇੱਧਰ। ਉਹਦੇ, ਹਟ, ਉਹਦੇ, ਉਹਦੇ। ਬਿੱਲੀ ਦੇ ਕਹੇ ਜਦੀ ਆ ਜਾਂਦਾ। ਬੜਾ ਸ਼ਿਕਾਰੀ ਆ ਬਿੱਲੀ ਯਾਰ, ਵੜਨ ਨਹੀਂ ਦਿੰਦਾ ਕਿਸੇ ਕੁੱਤੇ ਨੂੰ, ਕਿਸੇ ਬਿੱਲੀ ਨੂੰ ਉਰੇ। ਫਾਈਨਲੀ ਆਪਾਂ ਨਹਾ ਨੂਹ ਕੇ ਵੀ ਹਟ ਗਏ ਤੇ ਲੈਂਟਰ ਵੀ ਕੰਪਲੀਟ ਹੋ ਗਿਆ, ਲੈਂਟਰ ਵੀ ਪੈ ਗਿਆ, ਬਸ ਹੋ ਗਏ ਫ੍ਰੀ। ਮਿਸਤਰੀ ਹੁਣ ਦਿਖਾਉਣੇ ਆ। ਲਓ ਜੀ, ਫਾਈਨਲੀ ਆਪਣਾ ਕੰਮ ਸਾਰਾ ਨਿਬੜ ਗਿਆ ਤੇ ਮਿਸਤਰੀ ਨੂੰ ਮੱਥਾ ਟੇਕ ਕੇ ਫੇਰ ਉਤਰਨਗੇ ਥੱਲੇ। ਤੇ ਆਪਣੇ ਖੜੇ ਨੇ ਮੁੰਡੇ। ਸ਼ੁਕਰ ਆ ਜੀ ਸ਼ੁਕਰ ਆ, ਕਹਿੰਦੇ ਮੁੰਡਾ ਵੀ ਲੇਬਰ ਨਾਲ ਰਲ ਗਿਆ ਹੁਣ। ਚੱਲ ਵੀ ਚੱਲ, ਦੇਖ ਕੇ, ਦੇਖ ਕੇ, ਮਿਸਤਰੀ ਵਾਲਾ ਸਾਈਕਲ ਨਾ ਚੜ੍ਹ ਦੀਂ।
ਚੱਲ, ਦਿਹਾੜੀਆਂ ਰੱਖ ਲਏ ਬੰਦਿਆਂ ਨੇ। ਤੁਹਾਨੂੰ ਬਾਈ ਜੀ ਨਾਲ ਰਲਾ ਲਿਆ ਬਾਈਆਂ ਨੇ। ਚਲੋ ਵਧੀਆ। ਇਹ ਗੱਡੀ ਤੁਹਾਡੀ ਹੈ? ਵਾਹ ਜੀ ਵਾਹ। ਚਲੋ ਡਰਾਈਵਰ ਸਾਹਿਬ, ਚਲੋ।
ਚੱਲੀਏ ਬਈ।
ਨਹੀਂ ਨਹੀਂ, ਬਸ ਅਸੀਂ ਨਹੀਂ ਜਾਣਾ।
ਆ ਜਾ ਯਾਰ।
ਚੱਲ ਚੱਲ ਚੱਲ।
ਆ ਗਈ, ਆ ਗਈ, ਆ ਗਿਆ।
ਚੱਲ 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 ਚੱਲ। ਤੇ ਆਪਣਾ ਆਹ ਸੈੱਟ ਤਿਆਰ ਹੋਇਆ ਵਾ, ਆਪਾਂ ਤੁਹਾਨੂੰ ਦਿਖਾ ਦੇ ਅੱਗੇ ਆ ਕੇ। ਤੇ ਹਾਲੇ ਤਾਂ ਬਹੁਤ ਬਣਨਾ, ਹਾਲੇ ਤਾਂ ਕੁਛ ਬਣਿਆ ਹੀ ਨਹੀਂ। ਲੈਂਟਰ ਪਾਤਾ ਹੈ। ਕੀ ਹੋ ਗਿਆ ਹੈ? ਡਰਾਈਵਰ ਸਾਹਿਬ ਨੇ ਗੱਡੀ ਧੋਣ ਲੱਗ ਗਏ। ਵਾਹ ਜੀ ਵਾਹ, ਵਾਹ। ਓਏ, ਪਾਣੀ ਪਾਉਂਦਾ ਕਹਿੰਦੇ ਮੁੰਡਾ। ਸਰਫ ਸੁਰਫ ਤਾਂ ਲਾਓ ਜੀ।
ਮੈਂ ਕਿਹਾ ਸਰਫ ਉਹ ਪਿਆ ਜੀ, ਆਹ ਵੀ ਲਾਵਾਂਗੇ।
ਅੱਛਾ, ਤਾਂ ਸ਼ੈਂਪੂ ਵੀ ਲਾਉਣਾ ਹੈ। ਚਮਕਾਉਣੀ ਹੈ ਜਾਣੀ ਅੱਜ। ਜੇ ਸਪੀਕਰ 'ਚ ਪਾਣੀ ਪੈ ਗਿਆ ਫੇਰ ਜੀ?
ਸਪੀਕਰ 'ਚ ਆਪਾਂ ਪਾਉਂਦੇ ਨਹੀਂ ਪਾਣੀ।
ਜੇ ਪੈ ਗਿਆ ਫੇਰ?
ਕੁਛ ਹੁੰਦਾ ਜੀ, ਜਿਹੜਾ ਡੈਕ ਹੁੰਦਾ ਉਹਦਾ ਹੁੰਦਾ ਜੀ ਮੇਨ।
ਅੱਛਾ ਜੀ।
ਸਪੀਕਰ ਦਾ ਵਾਟਰਪ੍ਰੂਫ ਆ ਜੀ।
ਠੀਕ ਆ ਜੀ। ਹੋਰ ਚਲੇ ਗਏ ਮਿਸਤਰੀ ਤੁਹਾਡੇ?
ਆ ਬੈਠਾ ਜੀ ਇੱਕ ਮਿਸਤਰੀ।
ਕਿੱਥੇ ਆ ਜੀ? ਅੱਛਾ, ਤੁਸੀਂ ਮਿਸਤਰੀ ਵੀ ਹੋ? ਹਾਂ ਜੀ ਭਾਈ, ਤੁਸੀਂ ਮਿਸਤਰੀ ਵੀ ਹੋ। ਇਹ ਤਾਂ ਹੈ। ਬਾਕੀ ਸਾਰਾ ਐਡਜਸਟਮੈਂਟ ਕਰਿਆ ਹੋਇਆ।
ਇੱਕ ਗੱਲ ਹੋਰ ਆ ਜੀ।
ਹਾਂਜੀ।
ਦੋ ਰੇਹੜੀਆਂ ਆਪਾਂ ਹੋਰ ਲੈਣੀਆਂ।
ਕਿਉਂ ਜੀ? ਇਹ ਤੁਸੀਂ ਰੇਹੜੀ ਪਾਉਣੀ ਆ?
ਹਾਂ ਜੀ।
ਅੱਛਾ, ਰੇਹੜੀਆਂ ਪਾਉਣੀਆਂ ਹੈ। ਚਲੋ ਵਧੀਆ। ਠੀਕ ਹੈ, ਠੀਕ ਹੈ, ਠੀਕ ਹੈ। ਪੈਪ ਉੱਥੇ ਰੱਖਦੇ ਆ ਇਕੱਠਾ। ਦੋ ਝੋਟੀਆਂ ਆਪਣੀਆਂ ਆ ਖੜੀਆਂ ਨੇ। ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ? ਨਹੀਂ, ਇਹ ਤਾਂ ਹੈ ਬਾਈ ਜੀ। ਜਿਹਦੇ ਸਿਰੋਂ ਗੱਡ ਖਾਨੇ ਘੁੰਮਦੇ ਘੈਂਟ ਹੀ, ਉਸ ਬਾਪੂ ਨੂੰ ਸਲੂਟ ਆ। ਐਫ ਗਿੱਲ ਨੇ ਵੀ ਸਿਰਾ ਗੱਲ ਕਹੀ ਆ ਬਾਈ, ਜਿਹਦੇ ਸਿਰੋਂ ਗੱਡ ਖਾਨੇ ਘੁੰਮਦੇ ਆ ਨਾ, ਜਿਹਦੇ ਸਿਰੋਂ ਘੁੰਮਦੇ ਘੈਂਟ, ਉਸ ਬਾਪੂ ਨੂੰ ਸਲੂਟ ਆ। ਸਲੂਟ ਆ ਬਾਈ, ਬਾਪੂ ਨੂੰ ਸਲੂਟ ਆ। ਉਹਨੇ ਹੀ ਚਲਾਇਆ ਸਭ ਕੁਝ, ਉਹਨੇ ਹੀ ਪਾਇਆ। ਹਾਲੇ ਤਾਂ ਆਪਾਂ ਕਿੱਥੇ ਆਪਣੇ ਪੈਰਾਂ ਤੇ ਖੜ੍ਹੇ ਹੋਏ ਆ। ਬਾਬਾ ਸੁੱਖ ਰੱਖੇ, ਆਪਾਂ ਵੀ ਹੋਵਾਂਗੇ, ਆਪਾਂ ਵੀ ਐਸ਼ ਕਰਾਵਾਂਗੇ ਬਾਪੂ ਨੂੰ। ਕਹਿੰਦੇ ਕੌਣ ਆ ਗਿਆ ਹੈ? ਦੇਵ ਸਿੰਘ ਗੋਸਲਾਂ ਵਾਲੇ ਦਾ, ਮੇਰੇ ਅੰਕਲ ਜੀ ਦਾ ਮੁੰਡਾ ਆ ਗਿਆ। ਬਾਈ, ਹਨੇਰੇ 'ਚ ਬਹਿਣਾ ਗਿੱਝੇ ਹੋ, ਕੀ ਚੱਕਰ ਹੈ? ਕਾਲੀਆਂ ਨੇ ਰਾਤਾਂ, ਰਾਤਾਂ ਵਿੱਚ ਹਨੇਰਾ, ਹਨੇਰਿਆਂ 'ਚ ਗੱਡੀ ਤੇ ਗੱਡੀ 'ਚ ਯਾਰ ਤੇਰਾ। ਓ ਮਾਈ ਗੌਡ, ਬਾਈ ਦੇ ਮੁੱਛਾਂ ਚੈੱਕ ਕਰੋ। ਬਾਈ ਨੇ ਅੱਜ ਪਹਿਲੀ ਵਾਰ ਗੱਡੀ ਚਲਾਈ ਆ। ਬਾਈ ਇੰਨਾ ਖੁਸ਼ ਆ ਨਾ ਗੱਡੀ ਚਲਾ ਕੇ, ਇੰਨਾ ਖੁਸ਼ ਆ, ਇਹਨੂੰ ਕੱਲ੍ਹ ਨੂੰ ਗੱਡੀ ਗਿਫਟ ਕਰ ਦੇਣੀ ਆਪਾਂ, ਰਿਮੋਟ ਕੰਟਰੋਲ।
ਓ ਮਾਈ ਗੌਡ, ਐਡੀ ਬੜੀ ਕਿਉਂ ਕਰਤੀ? ਮੈਂ ਖੜਾਊਂ ਕਿੱਥੇ?
ਹੈ ਨਹੀਂ ਜਗ੍ਹਾ? ਆਪਣੇ ਬਾਹਰ ਕਰ ਖੜਾ ਜਾ ਕਰ, ਕੋਈ ਚੱਕਰ ਨਹੀਂ ਯਾਰ, ਕਿੱਡੀ ਗੱਲ ਆ ਯਾਰ। ਤੂੰ ਤਾਂ ਲੈਂਟਰ ਪਾਉਣ ਨਹੀਂ ਆਇਆ ਨਾਲੇ। ਤੈਨੂੰ ਦਿਹਾੜੀ ਤੇ ਲੈ ਕੇ ਆਉਣੇ 300 ਰੁਪਏ ਦਿਹਾੜੀ ਤੇ।
ਓਹੋ।
ਇਹ ਜੇ 1800, 1800 ਮੰਨ ਕੇ 2100 ਰੁਪਏ ਹੋ ਜਾਂਦਾ। ਤੈਨੂੰ 100 ਬਸ, ਬਸ ਵੱਧ ਦਿੰਦੇ, ਫਿਰ ਕੀ ਸੀਗਾ? ਜ਼ਿਆਦਾ ਦੇ 100 ਰੁਪਈਆ। ਹਾਂਜੀ, ਅੱਜ ਦਾ ਵਲੌਗ ਇੰਨਾ ਹੀ, ਮਿਲਦੇ ਹੀ ਜਲਦੀ ਨੈਕਸਟ ਵਲੌਗ ਦੇ ਵਿੱਚ। ਘਰੇ ਬੈਠੇ ਆ। ਓਹ।